ਕੀ ਤੁਸੀਂ ਵੀ ਲੋਹੜੀ ਜਾਂ ਆਉਣ ਵਾਲੀ ਬਸੰਤ ਨੂੰ ਲੈ ਕੇ, ਪਤੰਗਾਂ ਨੂੰ ਲੈ ਕੇ ਬਹੁਤ ਉਤਸ਼ਾਹਿਤ ਹੋ? ਤਾਂ ਇੱਕ ਵਾਰ ਜ਼ਰੂਰ ਇਹ ਖਬਰ ਉਹਨਾਂ ਲੋਕਾਂ ਤੱਕ ਪਹੁੰਚਾ ਦੇਣਾ ਜਿਹੜੇ ਪਤੰਗ ਤਾਂ ਚੜਾਉਂਦੇ ਆ, ਪਰ ਪਤੰਗ ਚੜਾਉਣ ਵੇਲੇ ਜਦੋਂ ਗੱਲ ਆਈਬੋ ਜਾਂ ਹੂਟਿੰਗ ਤੇ ਆ ਜਾਂਦੀ ਹੈ ਤਾਂ ਉਸ ਦਾ ਇਹ ਵੀ ਅੰਜਾਮ ਨਿਕਲ ਸਕਦਾ ਹੈ। ਘਰ ਦੀ ਕੱਲੀ ਕੱਲੀ ਚੀਜ਼ ਟੁੱਟੀ ਪਈ ਹੈ, ਕੀ ਫਰਿੱਜ, ਕੀ ਟੀਵੀ, ਕੀ ਘਰ ਦਾ ਮੋਟਰਸਾਈਕਲ, ਕੀ ਘਰ ਦੀਆਂ ਕੰਧਾਂ, ਕੀ ਘਰ ਦਾ ਸਮਾਨ, ਇੱਕ ਇੱਕ ਚੀਜ਼ ਜਿਹੜੀ ਕਿ ਮਿਹਨਤ ਮਜ਼ਦੂਰੀ ਕਰਕੇ ਬਣਾਈ ਹੋਈ ਸੀ, ਹੁਣ ਇੱਥੇ ਖਿੰਡਰੀ ਪਈ ਹੈ ਅਤੇ ਪਰਿਵਾਰ ਵਾਲੇ ਸਿਰ ਤੇ ਹੱਥ ਧਰ ਕੇ ਬੈਠੇ ਹੈ ਕਿ ਹੁਣ ਸਾਡਾ ਕੀ ਬਣੂਗਾ। ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਅੰਦਾਜ਼ਾ ਹੋ ਜਾਣਾ ਹੈ ਕਿ ਕੁਝ ਹੀ ਚਿਰਾਂ ਦਾ ਗੁੱਸਾ, ਕੁਝ ਪਲਾਂ ਦਾ ਗੁੱਸਾ ਕੀ ਕਾਂਡ ਕਰਵਾ ਦਿੰਦਾ ਹੈ। ਤਸਵੀਰਾਂ amritsar ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ amritsar ਦੇ ਥਾਣਾ ਘਰਿੰਡਾ ਦੇ ਅਧੀਨ ਆਉਂਦੇ ਪਿੰਡ ਰਾਮੂਵਾਲ ਵਿਖੇ ਲੋਹੜੀ ਦੇ ਤਿਉਹਾਰ ਮੌਕੇ ਦੋ ਧਿਰਾਂ ਦੀ ਆਪਸ ਦੇ ਵਿੱਚ ਤਕਰਾਰ ਹੋ ਜਾਂਦੀ ਹੈ। ਇੱਟਾਂ ਰੋੜੇ ਚੱਲਦੇ ਹੈ, ਇੱਕ ਘਰ ਦੀ ਭੰਨ ਤੋੜ ਕਰ ਦਿੱਤੀ ਜਾਂਦੀ ਹੈ। ਜਦੋਂ ਇਸ ਬਾਬਤ ਅਸੀਂ ਉਸ ਘਰ ਤੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਲੋਹੜੀ ਵਾਲੇ ਦਿਨ ਸਾਡੇ ਬੱਚੇ ਪਤੰਗ ਉਡਾਉਂਦੇ ਪਏ ਸਨ। ਸਾਡੇ ਬੱਚਿਆਂ ਦੀ ਗਵਾਂਢੀਆਂ ਵੱਲੋਂ ਜਦੋਂ ਗੱਡੀ ਜਿਹੜੀ ਗੁੱਡੀ ਹੈ ਉਹ ਬੋ ਕੀਤੀ ਗਈ ਤਾਂ ਉਸ ਤੋਂ ਬਾਅਦ ਇੱਥੇ ਬੜਕਾਂ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਕਿਵੇਂ ਗੁੱਡੀ ਵੱਢਣ ਤੋਂ ਬਾਅਦ ਘਰ ਸਾਰਾ ਬਰਬਾਦ ਕਰ ਦਿੱਤਾ ਗਿਆ। ਇਹ ਖਬਰ ਜ਼ਰੂਰ ਅੱਗੇ ਉਹਨਾਂ ਲੋਕਾਂ ਤੱਕ ਸ਼ੇਅਰ ਕਰ ਦਿਓ ਜਿਹੜੇ ਕਿ ਪਤੰਗਬਾਜ਼ੀ ਕਰਦੇ ਹੈ।
ਸਰ, ਗੱਲ ਕੋਈ ਨਹੀਂ ਹੋਈ, ਸਿਰਫ ਗੁੱਡੀ ਗੁੱਡੀ ਤੋਂ ਗੱਲ ਹੋਈ ਆ। ਗੁੱਡੀ ਵਧਾਉਣ ਦੇ ਸੀ ਮੁੰਡੇ ਤੇ ਉਹਨਾਂ ਦੀ ਗੁੱਡੀ ਵੱਢੀ ਗਈ ਆ। ਇਹ ਸਾਡੀ ਗੁੱਡੀ ਵੱਢੀ ਗਈ ਤੇ ਇਹਨਾਂ ਚਾਂਗਰਾਂ ਮਾਰੀਆਂ, ਉਹਨਾਂ ਦੀ ਗੁੱਡੀ ਵੱਢੀ ਗਈ ਤੇ ਇਹਨਾਂ ਸਾਡੇ ਬੰਦਿਆਂ ਚਾਂਗਰ ਮਾਰੀ ਆ ਵੀ ਆਈ ਵੋਈ ਕੀਤੀ ਆ। ਇੱਥੋਂ ਉਹਨਾਂ ਰੋੜੇ ਚਲਾਉਣੇ ਚਾਲੂ ਕਰਤੇ, ਗਾਲ ਕੱਢਤੀ ਤੇ ਰੋੜੇ ਚਲਾਉਣੇ ਚਾਲੂ ਕਰਤੇ ਆ। ਤੇ
ਤੁਹਾਡੇ ਘਰ ਦਾ ਕੀ ਨੁਕਸਾਨ ਹੋਇਆ?
ਸਾਡੇ ਘਰ ਦਾ ਸਰ ਸਾਰਾ ਕੁਛ ਹੀ ਤੋੜ ਭੰਨ ਗਏ, ਸਾਰੇ ਇੱਕ ਚੀਜ਼ ਨਹੀਂ ਸਾਡੇ ਘਰ ਦੀ ਛੱਡੀ। ਸਾਰਾ ਕੁਛ LCD, ਸਾਡੀ ਅਲਮਾਰੀ, ਕੀ ਵਾਸ਼ਿੰਗ ਮਸ਼ੀਨ, ਭਾਂਡਾ ਛੰਨਾ, ਇੱਕ ਇਹ ਤੋਂ ਲੈ ਕੇ ਜ਼ੈਡ ਤੱਕ ਸਾਰੀਆਂ ਚੀਜ਼ਾਂ ਹੀ ਤੋੜ ਭੰਨ ਦਿੱਤੀਆਂ ਵਾ। ਸਾਡੇ ਘਰੇ 50,000 ਰੁਪਈਆ ਸੀ, ਸਾਡੀ ਗੁੜੀਆ ਦਾ ਵਿਆਹ ਦਿੱਤਾ ਵਾ, ਦੂਸਰੇ ਮਹੀਨੇ ਦੇ ਵਿੱਚ ਵਿਆਹ ਆ। ਦੋ ਛਾਪਾਂ ਆ ਸਾਡੀਆਂ, ਉਹ ਵੀ ਉਹਨਾਂ ਜਿੰਦਰਾ ਤੋੜ ਕੇ ਸਾਡੀਆਂ ਕੱਢ ਲਈਆਂ ਵਾ ਤੇ ਸਾਡੀਆਂ ਪੈਸੇ ਵੀ ਸਾਡੇ ਕੱਢ ਲਏ ਆ। ਸਾਡੇ ਘਰ ਦਾ ਇਹ ਸਭ ਕੁਛ ਤੋੜ ਭੰਨ ਦਿੱਤਾ। ਅਸੀਂ ਸਿਰਫ ਆਪਣੇ ਬੱਚੇ ਬਚਾਏ ਆ ਬੜੀ ਮੁਸ਼ਕਲ ਨਾਲ ਅਸੀਂ।
ਹੋਰ ਕਿਹੜੇ ਕਿਹੜੇ ਘਰ ਦਾ ਨੁਕਸਾਨ ਹੋਇਆ?
ਹੋਰ ਇਹਨਾਂ ਦੇ ਘਰ ਦਾ ਵਾ, ਇਹਨਾਂ ਚਾਰ ਪੰਜ ਘਰ ਆ ਸਾਡੇ, ਇਹਨਾਂ ਦਾ ਆਟੋ ਊਟੋ ਭੰਨਤਾ ਵਿਚਾਰਿਆਂ ਦਾ ਤੇ ਇਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਵੀ ਨਹੀਂ ਆ। ਇਹਨਾਂ ਦਾ ਭਾਜੀ ਹੁਣਾਂ ਦਾ ਏ।
ਕਿੰਨੇ ਕੁ ਮੁੰਡੇ ਆਏ?
100 ਮੁੰਡਾ ਸੀ ਭਾਜੀ। ਇਹ ਹੈਪੀ ਨੇ ਤੇ ਲੱਖਾ ਤੇ ਇੱਕ ਅਜੀ ਪਾ ਲਿਆ ਤੇ ਦੋ ਇਹਨਾਂ ਦੇ ਦੋਹਤੇ ਆ। ਇਹਨਾਂ ਨੇ ਮੁੰਡੇ ਸੱਦੇ, ਹੈਪੀ ਨੇ ਮੁੰਡੇ ਸੱਦੇ ਬਾਹਰੋਂ।
ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਕਿਰਪਾਨਾਂ ਸੀ, ਉਹਨਾਂ ਫੈਰ ਫੂਰ ਵੀ ਕੱਢੇ ਆ ਤੇ ਕਿਰਪਾਨਾਂ ਸੀ, ਦਾਤਰ ਦੂਤਰ ਸੀ ਉਹਨਾਂ ਕੋਲ। ਤੇ ਅਸੀਂ ਸਰ ਵੇਖਦੇ ਰਹੇ ਲੁੱਕ ਕੇ, ਪਰ ਸਾਡੇ ਬੰਦੇ ਘਰੇ ਨਹੀਂ ਹੈਗੇ ਤੇ ਅਸੀਂ ਲੁੱਕ ਕੇ ਵੇਂਹਦੇ ਰਹੇ ਆ।
ਭਾਜੀ, ਮੇਰਾ ਨਾਂ ਰਣਜੀਤ ਕੌਰ ਆ, ਪਿੰਡ ਰਾਮੂਵਾਲ।
ਪਿੰਡ ਕਿਹੜਾ ਹੈ? ਕੀ ਗੱਲ ਹੋਈ ਗੱਲ?
ਭਾਜੀ, ਇਹ ਨਾ ਮਤਲਬ ਕਿ ਪਹਿਲਾਂ ਗੁੱਡੀਆਂ ਉੱਤੇ ਵਧਾਉਣ ਡਏ ਸੀ, ਅਸੀਂ ਥੱਲੇ ਕੱਪੜੇ ਕੁੱਪੜੇ ਧੋਣ ਡਏ ਸੀ। ਮੰਮੀ ਮੇਰਾ ਘਰ ਵਾਲਾ ਨਹੀਂ ਘਰ ਹੈਗਾ, ਉਹ ਝੂਲਿਆਂ ਤੇ ਗਿਆ ਸੀ। ਇਹ ਬਾਅਦ ਵਿੱਚ ਨਾ ਇੱਦਾਂ ਚਾਂਗਰਾਂ ਮਾਰਨ ਲੱਗ ਪਏ ਤੇ ਸਾਡਾ ਦੋਹਤੇ ਨੇ ਕਿਹਾ ਵੀ ਚਾਂਗਰਾਂ ਨਹੀਂ ਮਾਰਨੀਆਂ, ਤੁਸੀਂ ਉੱਦਾਂ ਗੁੱਡੀਆਂ ਵਧਾਓ। ਇਹਨਾਂ ਨੇ ਜਿਹੜਾ ਲੱਖਾ ਭਈਆ ਨਾ, ਮਤਲਬ ਕਿ ਇਹ ਦੂਜੀ ਪਾਰਟੀ ਦਾ, ਉਹਨੇ ਫੜ ਕੇ ਤੇ ਸਾਡੇ ਮੁੰਡੇ ਨੂੰ ਗਾਲ ਕੱਢੀ ਕੁੜੀ ਦੀ। ਫਿਰ ਇਹਨਾਂ ਮਗਰੇ ਉਸੇ ਵੇਲੇ ਰੋੜੇ ਮਾਰਨੇ ਚਾਲੂ ਕੀਤੇ ਆ। ਚਾਲੂ ਕੀਤੇ, ਬਾਅਦ ਵਿੱਚ ਇਹ ਆਣ ਕੇ ਸਾਡੇ ਆਵੇ ਆਂਦੀ ਇੱਧਰਲੀ ਬੈਕ ਸਾਈਡ ਨੰਗੇ ਹੋ ਕੇ, ਫਿਰ ਉਸੇ ਵੇਲੇ ਫਿਰ ਇਹਨਾਂ ਨੇ ਆਣ ਕੇ ਨਾ ਉੱਪਰ ਫਿਰ ਸਾਡੇ ਮੁੰਡਿਆਂ ਦੇ ਗਲ ਪਏ, ਮੁੰਡਿਆਂ ਦੇ ਸਿਰ 'ਚ ਕੜੇ ਕੁੜੇ ਮਾਰੇ। ਉਹ ਤੋਂ ਬਾਅਦ ਸਾਡੀ ਫਿਰ ਇਹਨਾਂ ਰਾਤ ਤੋੜ ਭੰਨ ਕੀਤੀ ਆ। ਇਹ ਹੈਗੇ ਭਾਜੀ 100 ਬੰਦ ਮੁੰਡੇ ਸੀ, ਬਹੁਤ ਮੁੰਡੇ ਚੜ੍ਹੇ ਸੀ ਉੱਤੇ ਕੋਠੇ ਤੇ, ਪਿੰਡ ਦੇ ਵਿੱਚੋਂ ਵੀ ਬਹੁਤ ਚੜ੍ਹੇ ਇਹਨਾਂ ਦੇ।
ਕੀ ਕੀ ਨਾਮ ਸਾਰਿਆਂ ਦੇ? ਕਿੰਨਾ ਨਾਲ ਕਿੰਨਾ ਨਾਲ ਝਗੜਾ ਹੋਇਆ, ਸਾਰੇ ਨਾਂ ਦੱਸੋ ਜੀ।
ਇੱਕ ਦਾ ਨਾਂ ਰੋਹਿਤ, ਇੱਕ ਦਾ ਨਾਂ ਰੋਬਨ ਤੇ ਮੋਹਿਤ ਤੇ ਇੱਕ ਲੱਖਾ ਭਈਆ, ਦੋ ਗੁਰਜੀਤ, ਜੱਗਾ, ਮਿੱਠਣ, ਸਤਨਾਮ, ਘੰਮਾ, ਘੰਮਾ ਘੰਮੇ ਦਾ ਇੱਕ ਮੁੰਡਾ ਵਾ। ਹਾਂਜੀ, ਇਹਨਾਂ ਕੋ ਕਿਰਪਾਨਾਂ ਤੇ ਦਾਤਰੀ ਭਾਜੀ, ਕਿਰਪਾਨਾਂ ਤੇ ਦਾਤਰੀ।
ਇਹ ਪਿੰਡ ਰਾਮੂਵਾਲ ਤੋਂ ਇੱਕ ਕੰਟਰੋਲ ਰੂਮ ਤੋਂ ਬਜਰੀਆ ਇੱਕ ਕਾਲ ਰਿਸੀਵ ਹੋਈ ਵੀ ਪਿੰਡ 'ਚ ਝਗੜਾ ਹੋ ਰਿਹਾ। ਪਹਿਲਾਂ ਝਗੜਾ ਹੋ ਰਿਹਾ, ਪਹਿਲਾਂ ਮੁਲਾਜ਼ਮ ਗਏ, ਜਾ ਕੇ ਸੌਰਟ ਆਊਟ ਕਰ ਆਏ ਸੀ। ਫਿਰ ਜਾ ਕੇ ਮੌਕਾ ਵੇਖਿਆ ਗਿਆ ਜਾ ਕੇ ਸ਼ਾਮ ਰਾਤ ਦੋਵੇਂ ਪਾਰਟੀਆਂ ਝਗੜਾ ਹੋਇਆ, ਦੋਵੇਂ ਪਾਰਟੀਆਂ, ਦੋ ਪਾਰਟੀਆਂ ਸੀ, ਦੋਵਾਂ ਪਾਰਟੀਆਂ ਦੋਵਾਂ ਘਰਾਂ ਦਾ ਨੁਕਸਾਨ ਹੋਇਆ। ਜਿਨ੍ਹਾਂ ਨੂੰ ਰਾਤ ਮੌਕਾ ਵੇਖ ਕੇ ਰਾਤ ਇਹਨਾਂ ਨੂੰ ਸਵੇਰ ਰਾਤ ਦਾ ਕਿਹਾ ਸਟੇਟਮੈਂਟ ਦਰਜ ਕਰਾਉਣ ਵਾਸਤੇ, ਜਿਹੜੇ ਇੱਦਾਂ ਸਟੇਟਮੈਂਟ ਦਰਜ ਕਰਾਉਣਗੇ, ਜਿਵੇਂ ਸਟੇਟਮੈਂਟ ਦਰਜ ਕਰਾਉਣਗੇ, ਜੋ ਕਰਾਉਣਗੇ ਉਹਦਾ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੱਦਾਂ ਦਾ ਨੁਕਸਾਨ ਹੋਇਆ ਘਰ ਦੇ ਵਿੱਚ, ਕੀ ਭੰਨ ਤੋੜ ਕੀਤੀ ਗਈ?
ਘਰ ਦੇ ਵਿੱਚ ਫਰਿੱਜ ਫਰੂਜ ਮਾੜਾ ਮੋਟਾ ਜਿਹੜਾ ਨੁਕਸਾਨ ਹੋਇਆ ਵਾ, ਇੱਕ ਵਾਰ ਬਾਈਕ ਬੂਈਕ ਦਾ, ਤੇ ਜੋ ਸਾਰਾ ਮੌਕਾ ਸਾਰੀ ਵੀਡੀਓਗ੍ਰਾਫੀ ਕੀਤੀ ਗਈ ਹੈ, ਜੋ ਮੁਤਾਬਕ ਦੋਵੇਂ ਜੋ ਬਿਆਨ ਆਪਣੇ ਦਰਜ ਕਰਾਉਣਗੇ ਕਹਿ ਉਹਨਾਂ ਨੂੰ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਸੀਨੀਅਰ ਅਫਸਰਾਂ ਨੇ ਸਾਰੇ ਧਿਆਨ ਵਿੱਚ ਹੈ ਜੀ।
ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਕਾਰਨ ਬਸ ਇੱਕ ਪਤੰਗਬਾਜ਼ੀ ਦੇ ਕਰਕੇ ਝਗੜਾ ਹੋਇਆ। ਪਤੰਗਬਾਜ਼ੀ ਦੇ ਜਾਂ ਜਿੱਦਾਂ ਬੋਬਾ ਹੋ ਜਾਂਦੀ ਹੈ, ਬੋਬਾ ਇੱਦਾਂ ਬੜਕਾ ਬੁੜਕਾ ਮਾਰਨ ਤੇ ਕੋਈ ਬਸ ਇਹੀ ਨਿੱਕੇ ਨਿੱਕੇ ਜਿਹੜੇ ਸ਼ਰਾਰਤੀ ਅਨਸਰਾਂ ਦੇ ਕਰਕੇ ਹੋਇਆ ਨਿੱਕਾ ਨਿੱਕਾ।
ਕੱਟੀ ਬਹੁਤ ਹੁੰਦੀ ਹੈ। ਉਹ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਜੋ ਜਿੱਦਾਂ ਸਟੇਟਮੈਂਟ ਹੋਊਗੀ ਉੱਦਾਂ ਦੀ ਬਣਦੀ ਕਾਰਵਾਈ ਕੀਤੀ ਜਾਊਗੀ, ਜੋ ਮੌਕੇ ਦੇ ਹਾਲਾਤਾਂ ਮੁਤਾਬਕ।